ਹੁਸ਼ਿਆਰਪੁਰ ਤਲਵਾੜਾ ਦੇ ਪਿੰਡ ਪੰਮਤੋੜ ਦੀ 17 ਸਾਲਾ ਬੱਚੀ ਨੇ ਸਲਫਾਸ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸਿਆ ਜਾ ਰਿਹਾ ਹੈ ਕਿ 17 ਸਾਲਾਂ ਕੁੜੀ ਨੂੰ ਦੋ ਮਨਚਲੇ ਸਕੂਲ ਜਾਂਦੇ ਨੂੰ ਪਰੇਸ਼ਾਨ ਕਰਦੇ ਸਨ, ਜਿਸ ਤੋਂ ਤੰਗ ਆ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਿਤਾ ਨੇ ਜਾਣਕਾਰੀ ਦੱਸਿਆ ਕਿ ਉਹ ਮੇਰੀ ਕੁੜੀ ਨੂੰ ਫੋਨ ਕਰਕੇ ਵੀ ਪਰੇਸ਼ਾਨ ਕਰਦੇ ਸਨ ਅਤੇ ਮੇਰੀ ਬੇਟੀ ਅਕਸਰ ਹੀ ਪਰੇਸ਼ਾਨ ਰਿਹਾ ਕਰਦੀ ਸੀ।
5298 ਵਾਲਾ।
ਪਿਤਾ ਨੇ ਆਰੋਪੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਉਹ ਲੜਕੇ ਨੇ 6-7 ਮਹੀਨੇ ਤੋਂ ਬਲੈਕਮੇਲ ਕਰ ਰਹੇ ਨੇ।
ਹੂੰ ਹੂੰ।
ਜਿਨ੍ਹਾਂ ਦੇ ਨਾ ਪਲੱਸ 2 ਚ।
ਤੁਹਾਡੀ ਬੇਟੀ ਕਿਹੜੀ ਕਲਾਸ 'ਚ ਪੜ੍ਹਦੀ ਸਰ? ਕਿਹੜੇ ਸਕੂਲ 'ਚ?
ਭੁੰਬੋਤਾੜ ਸਿੰਘ।
ਇਹ ਲੜਕੇ ਕਿੱਥੇ ਦੇ ਹਨ ਸਰ?
ਇਹ ਭੁੰਬੋਤਾੜ ਦੇ ਨੇ ਦੋਨੋਂ।
ਕੀ ਨਾਮ ਤੋਂ ਹਨ ਇਹ ਲੜਕੇ?
ਇੱਕ ਦਾ ਰਾਹੁਲ ਹੈ, ਇੱਕ ਦਾ ਸਾਹਿਲ ਹੈ।
ਇਹ ਦੋਨੇ ਕਿੱਥੇ ਦੇ ਲੜਕੇ ਹਨ?
ਭੁੰਬੋਤਾੜ ਦੇ।
ਇਹ ਫਿਰ ਲੜਕੀ ਨੂੰ ਬਲੈਕਮੇਲ ਕਰਦੇ ਸੀ?
ਬਲੈਕਮੇਲ ਕਰਦੇ ਸੀ।
ਲੜਕੀ ਨੇ ਕਦੀ ਤੁਹਾਡੇ ਘਰ ਆ ਕੇ ਕੋਈ ਗੱਲਬਾਤ ਕੀਤੀ ਹੋਵੇ?
ਹਾਂਜੀ, ਕੀਤੀ।
ਫਿਰ ਤੁਸੀਂ ਇਹਨਾਂ ਨੂੰ ਕਦੀ ਪੁੱਛਿਆ ਹੈ ਲੜਕਿਆਂ ਨੂੰ ਕਦੀ ਜਾਂ ਕਿੱਦਾਂ ਕੋਈ ਗੱਲਬਾਤ ਤੋਂ?
ਹਾਂਜੀ, ਪੁੱਛਿਆ ਹੀ।
ਫਿਰ
ਕਹਿੰਦੇ ਸਮਝਾਵੇ, ਇਹਦੇ ਮਾਂ ਪਿਓ ਕਹਿੰਦੇ ਸਮਝਾ ਦਿੰਦੇ ਆ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਇਨਸਾਫ ਚਾਹੁੰਦੇ ਆ ਜੀ।
ਜੀ, ਮੈਂ ਸਰਪੰਚ ਕੁਲਦੀਪ ਕੁਮਾਰ ਭੰਬੋਤਾੜ। ਸਾਡੇ ਪਿੰਡ ਦੀ ਲੜਕੀ ਆਸਮਾ ਚੌਧਰੀ ਜਿਹੜੀ 19 ਤਰੀਕ ਨੂੰ ਪੇਪਰ ਦੇਣ ਗਈ ਸੀ ਸਕੂਲੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੰਬੋਤਾੜ, ਉੱਥੋਂ 1 ਵਜੇ Rahul son of Dilbag Singh, Sahil son of Vijay Kumar ਉਹਨੂੰ ਬਿਠਾ ਕੇ ਰਾਹੁਲ ਦੇ ਘਰ ਲੈ ਗਏ। 2.75 ਘੰਟੇ ਬਾਅਦ ਉਹ ਵਾਪਸ ਭੇਜੀ। ਇਸ ਦੇ ਸਬੰਧ ਵਿੱਚ ਮੇਰੇ ਕੋਲ ਐਪਲੀਕੇਸ਼ਨ ਦਿੱਤੀ, ਜਿਸ ਦਾ ਮੈਂ ਸਮਾਂ 28 ਤਰੀਕ ਨੂੰ ਰੱਖਿਆ। ਉਸ ਦੇ ਦਰਮਿਆਨ ਹੀ ਲੜਕੀ ਨੂੰ ਇਹ ਦੋਨੋਂ ਲੜਕੇ ਪੇਰੈਂਟਸ ਤੰਗ ਪਰੇਸ਼ਾਨ ਕਰਨ ਲੱਗੇ। ਲੜਕੀ ਜਿਹੜੀ ਹੈ ਉਹ ਟੈਨਸ਼ਨ ਚਲੀ ਗਈ। ਅੱਜ ਸਵੇਰੇ 8 ਵਜੇ ਉਹਨੇ ਲੀਲਾ ਸਮਾਪਤ ਕਰ ਲਈ। ਸੋ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।
ਸਰਪੰਚ ਸਾਹਿਬ, ਜੇ ਆਪਾਂ ਗੱਲ ਕਰੀਏ ਵੈਸੇ ਲੜਕੀ ਨੂੰ ਕਿੰਨੇ ਕੀ ਸਮੇਂ ਤੋਂ ਪਰੇਸ਼ਾਨ ਕਰ ਰਹੇ ਸੀਗੇ ਤੁਹਾਡੀ ਨੌਲੇਜ?
ਜਿਹੜੇ ਮੇਰੇ ਨੌਲੇਜ 'ਚ ਹੈਗਾ ਉਹ 6 ਮਹੀਨੇ ਹੋ ਗਏ।
6 ਮਹੀਨੇ ਵਿੱਚ ਇਹ
ਦੋ ਇਸ ਤੋਂ ਪਹਿਲਾਂ ਇੱਕ ਵਾਰ ਹੋਇਆ, ਮੈਂ ਲੜਕੇ ਦੇ ਘਰ ਗਿਆ ਸੀ, ਪੇਰੈਂਟਸ ਨੇ ਜ਼ਿੰਮੇਵਾਰੀ ਲਈ ਸੀ। ਉਸ ਤੋਂ ਬਾਅਦ ਉਹ ਬਲੈਕਮੇਲ ਕਰਦੇ ਰਹੇ ਲੜਕੇ ਤੇ ਕੁੜੀ ਜਿਹੜੀ ਆ ਉਹ ਪਰੇਸ਼ਾਨ ਹੁੰਦੀ ਗਈ, ਡਿਪਰੈਸ਼ਨ ਚਲੀ ਗਈ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਰੱਖ ਰਹੇ ਹੋ? ਇਸ ਲਈ ਪਿੰਡ ਦੇ ਇੱਕ ਸਰਪੰਚ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਪ੍ਰਸ਼ਾਸਨ ਅੱਗੇ ਇੱਕੋ ਬੇਨਤੀ ਹੈ ਕਿ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਨਾਲ ਲੜਕਿਆਂ ਦੇ ਖਿਲਾਫ, ਤਾਂ ਜੋ ਕਿ ਭਵਿੱਖ ਦੇ ਵਿੱਚ ਹੋਰ ਕੋਈ ਇੱਦਾਂ ਦੀ ਸਾਡੀ ਬੇਟੀਆਂ ਨਾਲ ਗੰਦਾ ਕੰਮ ਨਾ ਕਰੋ।
ਪਿੰਡ ਵਾਸੀ ਇਕੱਠੇ ਹੋ ਕੇ ਆਏ।
ਅੱਜ ਇੱਕ ਮੈਡੀਕਲ ਚਿੱਟ BBMB ਤੋਂ ਮਸੂਲ ਹੋਈ ਹੈ ਕਿ ਕਿਸੇ ਲੜਕੀ ਨੇ ਕੋਈ ਜ਼ਹਿਰ ਖਾਣ ਬਾਰੇ, ਜਿਸ ਤੇ ਅਸੀਂ ਮੌਕੇ ਤੇ ਪੁੱਜੇ ਹਾਂ। ਮੌਕੇ ਤੇ ਜਾ ਕੇ ਦੇਖਿਆ, ਉਹਦੇ ਲੜਕੀ ਦਾ ਪਿਤਾ ਹਾਜ਼ਰ ਮਿਲਿਆ, ਜਿਸ ਨੇ ਕੁਸ਼ਲ ਕੁਮਾਰ ਸਾਨੂੰ ਧਰਮਚੰਦ ਨੇ ਬਿਆਨ ਵਿੱਚ ਦੱਸਿਆ ਕਿ ਮੇਰੀ ਲੜਕੀ ਨੂੰ ਰਾਹੁਲ ਕੁਮਾਰ ਅਤੇ ਸਾਹਿਲ ਕੁਮਾਰ ਜਿਹੜੇ ਪੜਨ ਜਾਂਦੀ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜਿਸ ਦੇ ਸਬੰਧ ਵਿੱਚ ਅੱਜ ਉਸ ਦੀ ਮੌਤ ਹੋ ਗਈ ਸੀ, ਜ਼ਹਿਰ ਖਾਣ ਨਾਲ ਮੌਤ ਹੋ ਗਈ ਸੀ, ਜਿਸ ਸਬੰਧ ਵਿੱਚ ਮੁਕੱਦਮਾ ਨੰਬਰ 15 ਮਿਤੀ ਅੱਜ ਦੀ 306 ਅੰਡਰ ਸੈਕਸ਼ਨ 306 34 IPC ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਚੱਲ ਰਹੀ ਹੈ। ਦੋਸ਼ੀਆਂ ਤੇ ਵਾਰ-ਵਾਰ ਰੇਡ ਕੀਤੇ ਜਾ ਰਹੇ ਆ, ਟੀਮਾਂ ਭੇਜੀਆਂ ਗਈਆਂ।
ਸਬਸਕ੍ਰਾਈਬ ਕਰੋ BBC Punjab TV ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।